ਇਸੇ ਤਾਂ ਇਸੇ
ਦਾਜ ਦਹੇਜ ਦੇ ਲੋਭੀਆਂ ਨੇ ਇੱਕ ਸੋਹਣੀ ਸੁਨੱਖੀ ਧੀ ਦਾ ਕਤਲ ਕਰ ਦਿੱਤਾ। ਜੀ ਹਾਂ, ਖਬਰ ਨਾਭੇ ਤੋਂ ਸਾਹਮਣੇ ਆ ਰਹੀ ਹੈ। ਨਾਭੇ ਦੇ ਪਿੰਡ ਕੋਟ ਕਲਾਂ ਦਾ ਗੁਰਿੰਦਰ ਸਿੰਘ ਨਾਂ ਦੇ ਨੌਜਵਾਨ ਨੇ ਆਪਣੀ ਧਰਮ ਪਤਨੀ ਨੂੰ ਪੱਖੇ ਦੇ ਨਾਲ ਲਮਕਾ ਕੇ ਮਾਰ ਦਿੱਤਾ। ਤੇ ਦੱਸ ਦਈਏ, ਉੱਥੇ ਹੀ ਜਿਹੜੀ ਲੜਕੀ ਹੈ, ਲੜਕੀ ਜਿਹੜੀ ਚੌਂਦੇ ਪਿੰਡ ਦੀ ਰਹਿਣ ਵਾਲੀ ਸੀ, ਨਾਭੇ ਦੇ ਨਜ਼ਦੀਕੀ ਪਿੰਡ ਆ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਅਸੀਂ ਔਕਾਤ ਤੋਂ ਵੱਧ ਦਾਜ ਦਿੱਤਾ ਸੀ, ਵੱਡੇ ਪੈਲਸ ਦੇ ਵਿੱਚ ਵਿਆਹ ਕੀਤਾ ਸੀ ਤੇ ਸਾਡੀ ਧੀ ਨੂੰ ਹਜੇ ਥੋੜ੍ਹਾ ਹੀ ਟਾਈਮ ਵਿਆਹ ਨੂੰ ਹੋਇਆ ਤੇ ਇਹ ਤੰਗ ਪਰੇਸ਼ਾਨ ਕਰਨ ਲੱਗੇ। ਇਸ ਤੋਂ ਬਾਅਦ ਇੰਨਾ ਤੰਗ ਕੀਤਾ ਕਿ ਇੱਕ ਦਿਨ ਸਾਡੀ ਧੀ ਨੂੰ ਇਹਨਾਂ ਨੇ ਜਿਹੜਾ ਪੱਖੇ ਦੇ ਨਾਲ ਲਮਕਾ ਦਿੱਤਾ ਤੇ ਮਾਰ ਦਿੱਤਾ। ਇਸ ਤੋਂ ਬਾਅਦ ਪਰਿਵਾਰਕ ਮੈਂਬਰ ਰੋ ਰੋ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਗੁਰਵਿੰਦਰ ਸਿੰਘ ਤੇ ਉਸ ਦੀ ਮਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਨੇਗੇ, ਉਹਨਾਂ ਨੂੰ ਤਾਂ ਫਾਂਸੀ ਹੋਈ ਆਉਣੀ ਚਾਹੀਦੀ ਹੈ ਜੋ ਕਿ ਸਾਡੇ ਕੁੜੀਆਂ ਦੇ ਗਲੇ ਘੋਟਦੇ ਨੇ। ਇਸੇ ਹਿਸਾਬ ਨਾਲ ਹੀ ਔਰਤ ਦੀ ਔਰਤ ਮਤਲਬ ਦੁਸ਼ਮਣ ਬਣੀ ਆ, ਕਿਉਂਕਿ ਗਾਹਾਂ ਕੁੜੀਆਂ ਨੂੰ ਬਖਸ਼ਦੇ ਨਹੀਂ ਹਨ। ਕੁੜੀਆਂ ਜੰਮਣ ਤੋਂ ਤਾਂ ਡਰ ਲੱਗਦਾ ਲੋਕਾਂ ਨੂੰ। ਸਾਨੂੰ ਆਹ ਦਿਖਾਈ ਇਹੀ ਜੀ ਜਿਹੜੀ ਹੋਈ ਆ ਸਾਡੇ ਤੇ, ਸਾਨੂੰ ਪਤਾ, ਸਾਡਾ ਦਿਲ ਪੁੱਛਿਆ ਜਾਣੀ ਦਾ ਕੀ ਦਾਜ, ਕੀ ਪੈਸੇ, ਕਿੰਨੇ ਕੁ ਪੈਸੇ ਦਈਏ ਅਸੀਂ ਇਹਨਾਂ ਨੂੰ?
ਕੱਲੀ ਕੱਲੀ ਕੁੜੀ ਤੀ, ਬੜੀ ਚਾਵਾਂ ਨਾਲ।
ਮੇਰਾ ਪੁੱਤ ਕੀ ਕਰਦਾ? ਖੇਤੀ ਕਰਦਾ, ਖੇਤੀਬਾੜੀ ਦਾ ਕਾਰ ਕੀਤਾ। ਕੀ ਆ ਸਾਡੇ ਕੋਲੇ?
ਚਾਵਾਂ ਨਾਲ ਪਾਈ
ਸੀ ਸਾਡੀ, ਬੜੇ ਚਾਵਾਂ ਨਾਲ ਪਾਲੀ ਹੋਈ ਕੁੜੀ ਸੀ, ਬਹੁਤ ਲਾਡਲੀ ਤੀ, ਛੋਟੀ ਸੀ ਕਾਕੇ ਤੋਂ, ਨਾਲੇ ਡੀਕ ਡੀਕ ਕੇ ਲਈ ਤੀ ਵੀ ਰੱਖੜੀ ਬੰਨਿਆ ਕਰੂਗੀ। ਮਾਫੀ ਚਾਹੁੰਦੀ ਹਾਂ, ਬਸ ਇਹਨਾਂ ਨੂੰ ਫਾਂਸੀ ਆਉਣੀ ਚਾਹੀਦੀ ਹੈ।
ਸਰ, ਸਾਨੂੰ ਤਾਂ ਫੋਨ ਹੀ ਆਇਆ ਸਵੇਰੇ 2:30 ਵਜੇ ਮੈਨੂੰ ਫੋਨ ਆਇਆ ਸੀਗਾ ਵੀ ਉਹ ਬਹੁਤ ਬਿਮਾਰ ਨੇ, ਤੁਸੀਂ ਆ ਜਾਓ, ਹੈ ਨਾ। ਅਤੇ ਜਦੋਂ ਅਸੀਂ ਜਾ ਕੇ ਉੱਥੇ ਦੇਖਿਆ, ਪਰ ਉਹਨਾਂ ਨੇ ਸਾਡੀ ਲੜਕੀ ਨੂੰ ਗਲਾ ਘੋਟ ਕੇ ਮਾਰਿਆ ਪਿਆ ਸੀਗਾ, ਲੌਬੀ 'ਚ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ, ਹੈ ਨਾ। ਅਤੇ ਚਲੋ ਅਸੀਂ ਜਾਣ ਸਾਰ ਜਦੀ ਫਿਰ ਪੁਲਿਸ ਚੌਂਕੀ ਗਏ, ਹੈ ਨਾ, ਇਹਨਾਂ ਨੂੰ ਇਤਲਾਹ ਕੀਤੀ। ਅਤੇ ਸਾਨੂੰ ਹਮੇਸ਼ਾ ਇਹਨਾਂ ਦਾ ਫੋਨ ਲਗਭਗ ਪੈਸਿਆਂ ਵਾਸਤੇ ਹੀ ਆਉਂਦਾ ਰਿਹਾ। ਥੋੜ੍ਹੀ ਬਹੁਤੀ ਡਿਮਾਂਡ ਤਾਂ ਅਸੀਂ ਇਹਨਾਂ ਦੀ ਪੂਰੀ ਕਰਦੇ ਰਹੇ, ਹੈ ਨਾ। ਚਲੋ ਜਦ ਹੁਣ ਸਾਤੋਂ ਨਾ ਪੂਰੀ ਹੋਈ, ਉਦੋਂ ਬਾਅਦ ਇਹਨਾਂ ਨੇ ਇਹ ਕਦਮ ਚੱਕ ਲਿਆ।
ਪਹਿਲਾਂ ਕੀ ਕੀ ਡਿਮਾਂਡ ਕੀਤੀ ਹੈ, ਕੀ ਕੀ ਦਿੱਤਾ ਤੁਸੀਂ?
ਪਹਿਲਾਂ ਸਰ ਇਹਨਾਂ ਨੇ ਆਪਾਂ ਤੋਂ 2.5 ਲੱਖ ਰੁਪਈਆ ਮੰਗਿਆ। ਚਲੋ ਅਸੀਂ ਦੇਤਾ ਉਹ ਤਾਂ, ਹੈ ਨਾ। ਫਿਰ 2 ਲੱਖ ਰੁਪਈਆ ਮੰਗ ਲਿਆ ਅਤੇ ਉਹ ਵੀ ਡਿਮਾਂਡ ਚਲੋ ਆਪਦੀ ਬੱਚੀ ਲਈ ਆਪਾਂ ਪੂਰੀ ਕੀਤੀ, ਹੈ ਨਾ। ਅਤੇ ਹੁਣ ਕਹਿੰਦੇ ਵੀ ਸਾਨੂੰ 1.5 ਲੱਖ ਰੁਪਈਆ ਚਾਹੀਦਾ। ਪਹਿਲਾਂ ਗੁਰਿੰਦਰ ਸਿੰਘ ਦਾ ਮੈਨੂੰ ਫੋਨ ਆਇਆ, ਫਿਰ ਉਹਨਾਂ ਨੇ ਆਪਣੀ ਸਾਡੀ ਲੜਕੀ ਨੂੰ ਥੋੜ੍ਹਾ ਜਿਹਾ ਟੌਰਚਰ ਕਰਕੇ ਆਪਾਂ ਨੂੰ ਫੋਨ ਕੀਤਾ ਅਤੇ ਮੈਨੂੰ ਲੱਗਿਆ ਵੀ ਹੈ ਨਾ ਗੁੜੀਆ ਦੀ ਰੋਣ ਜਿਹੇ ਦੀ ਆਵਾਜ਼ ਆਈ ਵੀ ਸਾਡੀ ਗੁੜੀਆ ਨੂੰ ਵੀ ਟੌਰਚਰ ਕਰ ਰਹੇ ਨੇ ਇਹ। ਉਹਨੂੰ ਵੀ ਮੈਂ ਫੋਨ ਕੀਤਾ, ਹੈ ਨਾ, ਅਤੇ ਬਾਅਦ 'ਚੋਂ ਹੀ ਪੁੱਛਿਆ ਉਹਨੂੰ, ਪਰ ਆਪਣੀ ਗੁੜੀਆ ਨੇ ਵੀ ਆਪਾਂ ਨੂੰ ਕੁਛ ਦੱਸਿਆ ਨਹੀਂ ਹੈਗਾ, ਹੈ ਨਾ। ਚਾਹੇ ਤਾਂ ਉਹ ਗੱਲ ਛੁਪਾ ਗਈ ਆਪਾਂ ਤੋਂ, ਹੈ ਨਾ।
ਬੱਚਾ ਛਪਾਇਆ ਜਾਂਦਾ ਹੈ ਨਾ, ਅਤੇ ਆਪਾਂ ਨੂੰ ਜਾਣੀ ਉਹਨੇ ਕੁਛ ਨਹੀਂ ਦੱਸਿਆ ਹੈਗਾ। ਦੂਏ ਇੱਕ ਦਿਨ ਬਸ ਆਪਾਂ ਨੂੰ ਆਹ ਚੀਜ਼ ਦਾ ਪਤਾ ਲੱਗਿਆ, ਹੁਣ ਤਾਂ 2:30 ਵਜੇ ਫੋਨ ਹੀ ਆਇਆ ਵੀ ਆਪਣੀ ਗੁੜੀਆ ਹੈ ਨਹੀਂ ਗੀ।
ਪਹਿਲਾਂ ਵੀ ਕੋਈ ਇੱਦਾਂ ਕੋਈ ਸੀਗਾ ਲੜਾਈ ਝਗੜੇ ਦਾ?
ਨਹੀਂ, ਲੜਾਈ ਝਗੜਾ ਕੋਈ ਨਹੀਂ ਸੀਗਾ ਪਹਿਲਾਂ, ਜਾਣੀ ਇੱਕ ਹਰਕਤ ਜ਼ਰੂਰ ਇਹਨਾਂ ਨੇ ਕੀਤੀ ਸੀ, ਉਹ ਆਪਣੀ ਕੁੜੀਆਂ ਨੇ ਦੱਸੀ ਵੀ ਸੀਗੀ ਪਹਿਲਾਂ। ਜਾਣੀ ਜੋ ਆਪਾਂ ਇਹਨਾਂ ਨੂੰ ਟੂਮਾਂ ਵਗੈਰਾ ਪਾਈਆਂ ਸੀ, ਦਾਜ ਵਗੈਰਾ ਜੋ ਵੀ ਹੈ ਨਾ ਦਿੱਤਾ ਸੀਗਾ, ਇਹਨਾਂ ਨੇ ਉਹ ਅਲਮਾਰੀ 'ਚ ਧਰ ਕੇ ਇੱਕ ਖਾਨੇ ਦੇ ਵਿੱਚ ਲੋਕ ਲਾਤਾ ਉਹਨੂੰ। ਲੋਕ ਲਾ ਕੇ ਕਹਿੰਦੇ ਵੀ ਇਹਦੀ ਤਾਂ ਚਾਬੀ ਖੋ ਗਈ ਅਲਮਾਰੀ ਦੀ। ਅਤੇ ਮੈਂ ਉਹਨੂੰ ਕਿਹਾ ਮਹਾਂ ਵੀ ਕੋਈ ਨਹੀਂ, ਆਪਾਂ ਲੋਕ ਹੋਰ ਲਵਾ ਦਾਂਗੇ। ਚੱਲ ਮੇਰੀ ਵੀ ਘੋਲ ਹੋ ਗਈ ਲੋਕ ਮੈਂ ਉਹ ਚਾਬੀ ਲਵਾਉਣ ਤੋਂ। ਅਤੇ ਚੱਲ ਇਹਨਾਂ ਨੇ ਗੱਲ ਹੁਣ ਮਹੀਨੇ ਕੁ ਬਾਅਦ ਉਹ ਚਾਬੀ ਥਿਆਈ, ਉਹ ਕੁੜੀਆਂ ਨੇ ਲੋਕ ਖੋਲ੍ਹਿਆ, ਉਹਦੇ ਵਿੱਚ ਕੁਛ ਨਹੀਂ ਸੀਗਾ, ਖਾਲੀ ਤੀ। ਚਾਹੇ ਤਾਂ ਇਹਨਾਂ ਨੇ ਵੇਚਤੀਆਂ, ਪਤਾ ਨਹੀਂ ਕਿੱਥੇ ਗਈਆਂ, ਚਾਹੇ ਉਹ ਕੱਢ ਲਈਆਂ ਇਹਨਾਂ ਨੇ, ਜੋ ਮਰਜ਼ੀ ਲਾ ਲਓ ਹੈ ਨਾ।
ਲੜਕਾ ਕੀ ਕਰਦਾ ਸੀ?
ਲੜਕਾ ਖੇਤੀਬਾੜੀ ਕਰਦਾ ਸੀ।
ਤੇ ਮੰਗਦੇ ਕਾਹਦੇ ਵਾਸਤੇ ਸੀ ਪੈਸੇ ਵੀ ਕੀ ਲੈਣਾ?
ਪਤਾ ਨਹੀਂ ਜੀ, ਕਦੇ ਪਹਿਲੀ ਗੇਰ ਤਾਂ ਕਹਿੰਦਾ ਅਸੀਂ ਟਰੈਕਟਰ ਲੈਣਾ ਉਹਦੇ ਵਾਸਤੇ, ਦੂਈ ਗੇਰੀ ਫਿਰ ਕਹਿੰਦੇ ਅਸੀਂ ਗੁੜੀਆਂ ਨੂੰ ਬਾਹਰ ਭੇਜਣਾ। ਹੁਣ ਇਹਦਾ ਫੋਨ ਆਇਆ ਮੈਂ ਬਾਹਰ ਨੂੰ ਜਾਣਾ ਕਿ ਫੰਡ ਮੈਂ ਸ਼ੋਅ ਕਰਨਾ, ਮੈਨੂੰ ਪੈਸੇ ਚਾਹੀਦੇ ਨੇ, ਕੁਛ ਮੇਰੇ ਕੋਲ ਹੈਗੇ ਨੇ, ਕੁਛ ਤੁਸੀਂ ਹੰਦਾ ਲਾ ਦਿਓ। ਇਹਦੇ ਵਾਸਤੇ ਆਉਂਦਾ ਰਿਹਾ ਮੈਂ।
ਕਿੰਨੇ ਟਾਈਮ ਪਹਿਲਾਂ ਮੈਰਿਜ ਹੁੰਦੀ ਹੈ ਨਾ?
ਤਕਰੀਬਨ 4 ਸਾਲ ਦੇ ਕਰੀਬ ਹੋ ਗਿਆ।
ਕੀ ਨਾਮ ਕੀ ਹੈ ਲੜਕੀ ਦਾ, ਕਿੰਨੀ ਉਮਰ ਸੀ?
ਰਵਿੰਦਰ ਕੌਰ ਨਾਂ ਹੈ, ਪਿੰਡ ਚ ਆਉਂਦਾ ਤਾਂ।
ਕਿੰਨੀ ਕੁ ਉਮਰ ਸੀ?
ਮੇਰਾ ਨਾਮ ਚਰਨਜੀਤ ਸਿੰਘ।
ਲੜਕੀ ਦੀ ਉਮਰ ਕਿੰਨੀ ਕੁ ਸੀ?
ਤਕਰੀਬਨ 30 ਕੁ ਸਾਲ ਦੇ ਕਰੀਬ ਸੀ, ਮੇਰੇ ਤੋਂ 2-3 ਸਾਲ ਛੋਟੀ ਸੀਗੀ।
ਪੁਲਿਸ ਨੇ ਮਾਮਲਾ ਤਾਂ ਦਰਜ ਕਰਤਾ, ਹੁਣ ਕੀ ਮੰਗ ਕਰਦੇ ਤੁਸੀਂ?
ਵੀ ਮੇਰੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਵਜ੍ਹਾ ਜੀ ਇਹ ਸੀਗਾ, ਇਹ ਤੀਵੀਂ ਆਦਮੀ ਦਾ ਇਹ ਝਗੜਾ ਸੀਗਾ, ਇਹ ਥੋੜ੍ਹਾ ਜਿਹਾ ਇਹਦੇ ਤੋਂ ਤੰਗ ਪਰੇਸ਼ਾਨ ਸੀ, ਦਾਜ ਦਹੇਜ ਮੰਗਦਾ ਸੀ ਮੁੰਡਾ, ਅਤੇ ਉਹ ਕਦੇ ਦਾਜ ਦਹੇਜ ਦੀ ਜਦੋਂ ਮੰਗ ਪੂਰੀ ਨਾ ਕਰ ਸਕੇ ਤਾਂ ਕੁੜੀ ਨੇ ਇਹਨਾਂ ਨੇ ਮਾਰਤਾ, ਜਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂ ਕੀ ਹੋਇਆ ਜੀ, ਅਤੇ ਉਹਦੀ ਡੈਥ ਹੋ ਗਈ।
ਮੌਕੇ ਤੇ ਕੀ ਦੇਖਿਆ ਤੁਸੀਂ ਜਾ ਕੇ?
ਫਾਹੇ ਨਾਲ। ਮੌਕੇ 'ਤੇ ਦੇਖਿਆ ਜੀ, ਕੁੜੀ ਬੈੱਡ 'ਤੇ ਪਈ ਸੀ ਲੌਬੀ ਦੇ ਵਿੱਚ ਲਾਹੀ ਹੋਈ, ਅਤੇ ਇਹ ਕਹਿੰਦੇ ਆ ਵੀ ਪੱਖੇ ਨਾਲ ਫਾਹਾ ਲੈ ਲਿਆ। ਚਲੋ ਅਸੀਂ ਵੈਰੀਫਾਈ ਕਰ ਦਿਆਂਗੇ ਜੀ, ਅਤੇ ਉਹਦਾ ਪਤਾ ਲੱਗ ਜੂ ਜੋ ਵੀ ਹੋਇਆਗਾ। ਅਤੇ ਵਿਆਹ 4 ਸਾਲ ਪਹਿਲਾਂ।
ਕਿੰਨੇ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਬੱਚਾ ਵੀ ਹੈ?
ਬੱਚਾ ਕੋਈ ਨਹੀਂ ਜੀ, ਬੱਚੇ ਦੀ ਵੀ ਟੈਨਸ਼ਨ ਲੈਂਦੇ ਸੀਗੇ, ਬੱਚਾ ਵੀ ਨਹੀਂ ਸੀ।
ਹੁਣ ਕਿਹੜੇ ਕਿਹੜੇ ਧਾਰਾਵਾਂ ਦੇ ਤਹਿਤ ਕਿਸ ਕਿਸ ਦੇ ਮਾਮਲੇ?
ਇਹ 80 85 3 5 ਇਹ BNS।
ਕਿਸ ਕਿਸ ਦੇ ਖਿਲਾਫ?
ਇੱਕ ਹੈਗੇ ਆ ਇਹਦਾ ਗੁਰਿੰਦਰਾ ਮੁੰਡਾ, ਇਹਦੇ ਘਰ ਵਾਲਾ ਕੁੜੀ ਦੇ, ਤੇ ਇੱਕ ਇਹਦੀ ਮਾਤਾ ਤੇ। ਗ੍ਰਿਫਤਾਰੀ ਹੋ ਗਈ ਜੀ।
ਕਿਹਨੇ ਕਿਹਦੀ ਕੀਤੀ ਹੈ ਜੀ?
ਇਕੱਲੇ ਗੁਰਿੰਦਰ ਦੀ ਹੋਈ ਆ ਜੀ। ਮਾਤਾ ਬਿਰਧ ਆ ਗਈ, 70 ਕੁ ਸਾਲ ਦੀ ਹੋ ਉਮਰ, ਕਰਦੇ ਆ ਵੈਰੀਫਾਈ, ਕੋਈ ਗੱਲ ਨਹੀਂ, ਉਹਨੂੰ ਵੀ ਜੀ ਕਰਾਂਗੇ ਗ੍ਰਿਫਤਾਰ, ਛੱਡਦੇ ਨਹੀਂ।
ਤਾਂ ਦੱਸ ਦਈਏ, ਰਵਿੰਦਰ ਕੌਰ ਜਿਹੜੀ ਉਹ ਚੰਗੀ ਪੜ੍ਹੀ ਵੀ ਹੋਈ ਆ ਤੇ ਉਹ ਚੰਗਾ ਪੜ੍ਹ ਕੇ ਕੁਝ ਬਣਨਾ ਚਾਹੁੰਦੀ ਸੀ, ਪਰ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਪਹਿਲਾਂ ਹੀ ਮਾਰ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਗੁਰਿੰਦਰ ਸਿੰਘ ਅਤੇ ਉਸ ਦੀ ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਪਰ ਪਰਿਵਾਰਕ ਮੈਂਬਰ ਰੋ ਰੋ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਤਾਂ ਸਵਾਲ ਇਹ ਬਣਦਾ ਕਿ ਅੱਜ ਕੱਲ੍ਹ 21ਵਾਂ ਯੁੱਗ ਚੱਲ ਰਿਹਾ, 21ਵੀਂ ਸਦੀ ਚੱਲ ਰਹੀ ਆ ਤੇ ਲੋਕ ਹਜੇ ਵੀ ਦਾਜ ਦਹੇਜ ਦੇ ਪਿੱਛੇ ਧੀਆਂ ਦੀ ਬਲੀ ਦੇ ਰਹੇ ਨੇ, ਨੂੰਹਾਂ ਦੀ ਬਲੀ ਦੇ ਰਹੇ ਨੇ। ਸਵਾਲ ਇਹ ਬਣਦਾ ਕਿ ਅੱਜ ਦੇ ਯੁੱਗ ਵਿੱਚ ਅਜਿਹੇ ਕਲਯੁਗੀ ਪਤੀ ਅਤੇ ਉਸ ਦੀ ਸੱਸ ਨੂੰ, ਰਵਿੰਦਰ ਕੌਰ ਦੀ ਸੱਸ ਨੂੰ ਕੋਰਟ ਤੇ ਕਾਨੂੰਨ ਕੀ ਸਜ਼ਾ ਦਿੰਦਾ ਹੈ?